ਦੇਸ਼ ਦੀ ਹਰਿਆਲੀ ਅਤੇ ਉਨਤੀ 'ਚ ਅਹਿਮ ਯੋਗਦਾਨ ਪਾਉਣ ਵਾਲੇ ਹਿਮਾਚਲ ਪ੍ਰਦੇਸ਼ ਦੇ ਵਿਸ਼ਾਲ ਭਾਖੜਾ ਡੈਮ ਦੀ 53ਵੀਂ ਵਰ੍ਹੇਗੰਢ ਐਤਵਾਰ ਨੂੰ ਮਨਾਈ ਗਈ। ਇਸ ਵਰ੍ਹੇਗੰਢ ਨੂੰ ਮਨਾਉਣ ਲਈ BBMB ਦੇ ਤਮਾਮ ਵਰਕਰ ਅਤੇ ਇੰਜੀਨੀਅਰ ਭਾਖੜਾ ਟ੍ਰੇਨ ਰਾਹੀਂ ਡੈਮ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਡੈਮ ਨੂੰ ਬਣਾਉਣ ਵਾਲੇ ਕਾਰੀਗਰਾਂ ਅਤੇ ਡੈਮ ਬਣਾਉਣ ਦੌਰਾਨ ਆਪਣੇ ਪ੍ਰਾਣ ਦੇਣ ਵਾਲੇ ਵਰਕਰਾਂ ਨੂੰ ਯਾਦ ਕੀਤਾ ਗਿਆ।
हमारे लिए बड़े गर्व की बात है कि हम भाखड़ा बांध के बनाने की उपलब्धि के उपलक्ष्य में हर साल भाखड़ा डे मनाते हैं। इस दिन हम अपने उन कर्मठ कर्मचारियों को याद करते हैं जिन्होंने इस महान डैम को बनाने में अपना सहयोग दिया और अपने प्राण तक न्यौछावर किए।
ਸਮੁੰਦਰ ਤਲ ਤੋਂ 518.16 ਮੀਟਰ ਦੀ ਉਚਾਈ ਤੇ ਸਥਿਤ ਭਾਖੜਾ ਡੈਮ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਵੱਲੋਂ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਸੀ। ਇਸ ਡੈਮ ਨੇ ਦੇਸ਼ ਦੇ ਕਈ ਸੂਬਿਆਂ ਨੂੰ ਹਰਿਆ ਭਰਿਆ ਕਰਨ ਅਤੇ ਬਿਜਲੀ ਉਤਪਾਦਨ 'ਚ ਅਹਿਮ ਯੋਗਦਾਨ ਪਾਇਆ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਰਾਕੇਸ਼ ਰਾਣਾ, Jagbani ਟੀਵੀ।
Jagbani ਵੱਲੋਂ ਕਿਸਾਨ ਵੀਰਾਂ ਨੂੰ ਬੇਨਤੀ, ਕਿਰਪਾ ਕਰਕੇ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਪਰਾਲੀ ਸਾੜਨ ਨਾਲ ਜਿੱਥੇ ਮਿੱਟੀ ਦੀ ਉਪਜਾਊ ਸ਼ਕਤੀ ਘਟ ਰਹੀ ਹੈ, ਉੱਥੇ ਦੂਸ਼ਿਤ ਹੋ ਰਿਹਾ ਵਾਤਾਵਰਨ ਕਈ ਬਿਮਾਰੀਆਂ ਨੂੰ ਜਨਮ ਦੇ ਰਿਹਾ।